ਸਰਦਾਰ, ਏ ਸਰਦਾਰ, ਏ ਸਰਦਾਰਾ।
ਹਾਂਜੀ।
ਆਟਾ ਹੀ ਪਾ ਦੇ।
ਆ ਜਾ ਉਰੇ, ਆ ਜਾ ਪਾਵਾਂ।
ਲੈ, ਕਿਵੇਂ ਬੋਲਦਾ।
ਓਏ ਉਰੇ ਆ ਜਾ ਭਾਈ, ਤੈਨੂੰ ਆਟਾ ਪਾਵਾਂ।
ਲੈ ਸਰਦਾਰ, ਮੈਂ ਉਰਾ ਨਹੀਂ ਆਉਂਦੀ ਆ, ਗਵਾਂਢਣ ਨੇ ਨਾ ਮੇਰਾ ਤਾਂ ਹਿਆ ਲਾਤਾ, ਬੇਇੱਜ਼ਤੀ ਕਰਤੀ, ਮੈਨੂੰ ਤਾਂ ਆਉਂਦੇ ਨੂੰ ਵੀ ਸ਼ਰਮ ਜਿਹੀ ਆਉਂਦੀ ਆ।
ਤੂੰ ਇੱਥੇ ਬੈਠ, ਤੈਨੂੰ ਆਟਾ ਪਾਉਣਾ ਹੈ। ਬਹਿ ਜਾ, ਚਾਰ ਟੱਕ ਮਾਰ ਲੈਣ ਦੇ ਮੈਨੂੰ, ਆ ਜਾ, ਬਹਿ ਜਾ।
ਇੰਨਾ ਟਾਈਮ ਨਹੀਂ ਹੈਗਾ, ਗਾਂਹ ਵੀ ਅਸੀਂ ਜਾਣਾ ਹੁੰਦਾ 10 ਘਰ ਹੋਰ।
ਉਹ ਬਹਿ ਜਾ। ਬਹਿ ਜਾ, 2 ਮਿੰਟ ਤਾਂ ਬਹਿ ਜਾ। ਆ ਚਾਰ ਕੁ ਟੱਕ ਸਿੱਟ ਲੈਣ ਦੇ ਮੈਨੂੰ, 2 ਮਿੰਟ ਬਹਿ ਜਾ।
ਲੈ ਸਰਦਾਰਾ, ਤੇਰੇ ਕੰਮ ਤਾਂ ਮੁੱਕਣੇ ਨਹੀਂ ਹੈਗੇ, ਮੈਂ ਗਾਂਹ ਵੀ ਜਾਣਾ, ਆਪਦੇ ਘਰੇ ਵੀ ਤਾਂ ਜਾਣਾ, ਬੱਸ ਚੜ੍ਹ ਕੇ ਟਾਈਮ ਨਾਲ।
ਉਹ 2 ਮਿੰਟ ਤਾਂ ਬਹਿ ਜਾ। ਹਾਂ, ਹੁਣ ਦੱਸ।
ਸਰਦਾਰਾ, ਆਟਾ ਹੀ ਪਾ ਦੇ। ਕੋਈ ਪੈਸੇ ਹੀ ਦੇ ਦੇ ਚਾਰ ਜੇ ਹੈਗੇ ਆ ਤੇਰੇ ਕੋਲੇ।
ਆਟਾ ਕੀ ਕਰਨਾ ਤੂੰ?
ਮੇਰੇ ਤਾਂ ਨਾ ਜਵਾਕ ਰੋਈ ਜਾਂਦੇ ਆ ਘਰੇ।
ਕੀ ਹੋ ਗਿਆ?
ਭੁੱਖੇ ਆ ਵਿਚਾਰੇ।
ਕਿੱਥੇ ਰਹਿੰਦੇ ਹੋ?
ਰਹਿੰਦੇ ਤਾਂ ਅਸੀਂ ਆ ਨਾਲ ਵਾਲੇ ਪਿੰਡ ਆ, ਅੱਡੇ ਤੇ ਘਰ ਆ ਸਾਡਾ, ਅੱਡੇ ਤੇ ਘਰ ਵੀ ਨਹੀਂ ਹੈਗਾ, ਝੁੰਬੀ ਪਾਈ ਹੋਈ ਆ।
ਅੱਛਾ ਅੱਛਾ, ਤੇ ਗਵਾਂਢਣ ਗਲ ਪੈ ਗਈ?
ਗਵਾਂਢਣ ਨੇ ਤਾਂ ਮੇਰਾ ਬਹੁਤ ਹਜਾ ਲਾਇਆ, ਕਹਿੰਦੀ ਹੈ ਕਿ ਮੂੰਹ ਚੱਕ ਕੇ ਮੰਗਣ ਆ ਜਾਂਦੀ ਆ, ਕੰਮ ਕਾਰ ਕਰ ਲਿਆ ਕਰੋ।
ਠੀਕ ਹੈ।
ਕਿਹਦਾ ਜੀ ਕਰਦਾ ਸਰਦਾਰ ਬੇਇੱਜ਼ਤੀ ਕਰਾਉਣ ਨੂੰ, ਜੋ ਕਰਮਾਂ ਦਾ ਲਿਖਿਆ ਨਾ।
ਸਹੀ ਹੈ। ਮੈਂ ਤੈਨੂੰ ਗੱਲ ਦੱਸਾਂ?
ਹਾਂ।
ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ। ਤੂੰ ਮੇਰੇ ਆਖੇ ਤੋਂ ਬੈਠੀ ਨਹੀਂ, ਕੀ ਗੱਲ ਹੋਈ? ਉਹ ਬਹਿ ਜਾ, ਬਹਿ ਜਾ, ਤੇਰੇ ਕੰਮ ਦੀ ਗੱਲ ਦੱਸੂ, ਬਹਿ ਜਾ।
ਸਰਦਾਰ। ਸਰਦਾਰਾ, ਮੇਰਾ ਤਾਂ ਨਾ ਮਨ ਜਿਹਾ ਹੀ ਖਰਾਬ ਹੋ ਗਿਆ ਜਦੋਂ ਤੇਰੀ ਗਵਾਂਢਣ ਨੇ ਹਜਾ ਜਾ ਲਾਤਾ ਮੈਂ।
ਬਹਿ ਜਾ, ਆ ਸੁੱਕੀ ਮਿੱਟੀ ਤੇ ਬਹਿ ਜਾ।
ਹਾਂ ਸਰਦਾਰ।
ਤੇ ਮੈਨੂੰ ਐ ਦੱਸ ਵੀ ਕਿੰਨੇ ਜਵਾਕ ਹੈ ਤੇਰੇ?
ਚਾਰ।
ਅੱਛਾ।
ਦੋ ਕੁੜੀਆਂ, ਦੋ ਮੁੰਡੇ।
ਹਾਂ, ਠੀਕ ਹੈ। ਤੇ ਠੰਡ ਦਾ ਉੱਤੋਂ ਟਾਈਮ ਆਉਂਦਾ ਜਾਂਦਾ ਹੈ।
ਸਰਦਾਰ, ਤਾਂ ਹੀ ਤਾਂ ਘਰੇ ਘਰ ਮੰਗਦੀ ਫਿਰਦੀ ਆ।
ਮੇਰੀ ਗੱਲ ਸੁਣ।
ਹਾਂ।
ਤੈਨੂੰ ਕਿਤੇ ਜਾਣ ਦੀ ਲੋੜ ਨਹੀਂ।
ਹੂੰ।
ਬਾਈ, ਉਹ ਯਾਰ ਚੱਲ ਬਾਈ, ਬਾਈ ਫੇਰ ਆਉਣਾ ਮੈਂ, ਕੋਈ ਗੱਲ ਨਹੀਂ, 2 ਮਿੰਟ ਗੱਲ ਕਰਦੇ ਆਂ। ਅੱਛਾ, ਹੋਰ ਸੁਣਾ, ਤੇ ਇੱਥੇ ਬੈਠੇ ਆ ਤੁਸੀਂ ਅੱਡੇ ਤੇ?
ਅੱਡੇ ਤੇ ਬੈਠੇ ਆ ਸਰਦਾਰਾ, ਝੁੰਬੀ ਪਾਈ ਹੋਈ ਆ। ਕੀ ਦੱਸਾਂ ਤੈਨੂੰ ਆਪਦੀ ਜ਼ਿੰਦਗੀ ਦੇ ਰੋਣੇ, ਦੁੱਖਾਂ ਦੀ ਮਾਰੀ ਐ।
ਠੀਕ ਹੈ। ਤੇਰੇ ਘਰ ਵਾਲਾ ਕੀ ਕਰਦਾ ਹੈ?
ਸਰਦਾਰਾ, ਮੇਰੇ ਘਰ ਵਾਲਾ ਤਾਂ ਹੈ ਨਹੀਂ ਸੀਗਾ, ਗੁਜ਼ਰ ਗਿਆ ਸੀਗਾ, 10 ਸਾਲ ਹੋ ਗਏ।
ਤੂੰ ਐਂ ਕਰ, ਮੇਰੀ ਗੱਲ ਸੁਣ।
ਹੂੰ।
ਤੈਨੂੰ ਮੈਂ ਦਿੰਦਾ ਪੈਸੇ,
ਹੂੰ।
ਨਾਲੇ ਤਾਂ ਲੈ ਲਈ ਕਣਕ ਤੇ ਨਾਲੇ ਲਿਆਈ ਚਾਹ ਮਿੱਠਾ।
ਹੂੰ। ਲੈ ਸਰਦਾਰਾ, ਫਿਰ ਤਾਂ ਜਿਉਂਦਾ ਵਸਦਾ ਰਹਿ।
ਤੇ ਨਾਲੇ ਲਈ ਇੱਕ ਦੋ ਛੂਟ ਤੇ ਕਿਸੇ ਦੇ। ਹੁਣ ਦੀਵਾਲੀ ਦਾ ਤਿਉਹਾਰ ਹੈ ਤੇ ਬਹੁਤ ਔਖਾ ਮੰਗਣਾ। ਦੀਵਾਲੀ ਲੰਘੀ ਹੋਈ ਹੈ, ਕਹਿੰਦੇ ਤੇ ਤਿਉਹਾਰ ਦੇ ਦਿਨ ਕਿੱਧਰ ਮੱਥੇ ਲੱਗ ਗਈ। ਠੀਕ ਹੈ।
ਸਰਦਾਰਾ, ਫਿਰ ਤਾਂ ਬਹੁਤ ਤੇਰਾ ਨਾ ਮੈਂ ਲੱਖ ਲੱਖ ਸ਼ੁਕਰ ਕਰਦੀ ਹਾਂ।
ਗਰੀਬ ਦੀ ਕਦਰ ਕੋਈ ਕੋਈ ਕਰਦਾ ਹੈ।
ਇਹ ਤਾਂ ਗੱਲ ਤੇਰੀ ਸਹੀ ਹੈ ਸਰਦਾਰਾ, ਨਹੀਂ ਤਾਂ ਸਰਦਾਰਨੀਆਂ ਨਾ ਮੂੰਹ ਨਹੀਂ ਬੋਲਦੀਆਂ ਹੈਗੀਆਂ, ਚੱਕ ਕੇ ਮੂੰਹ ਮੰਗਣ ਆ ਜਾਂਦੀਆਂ ਹੈਗੀਆਂ।
ਹਾਂ ਹਾਂ,
ਰੱਬ ਨੇ ਤੁਹਾਨੂੰ ਸਰੀਰ ਦਿੱਤਾ, ਅੰਗ ਪੈਰ ਦਿੱਤੇ ਆ, ਕੰਮ ਕਰ ਲਿਆ ਕਰੋ।
ਸਰਦਾਰਾ, ਜਿਉਂਦਾ ਵਸਦਾ ਰਹਿ, ਰੱਬ ਨਾ ਤੇਰੀ ਲੰਬੀ ਉਮਰ ਕਰੇ।
ਆ ਲੈ।
ਲੈ ਸਰਦਾਰਾ।
400।
ਇਹ ਤਾਂ 400, ਇਹਦੇ ਨਾਲ ਕੀ ਹੋਣਾ?
ਆ ਲੈ 800।
ਇਹਦੇ ਨਾਲ ਤਾਂ ਆਟੇ ਦੀ ਥੈਲੀ ਮਸਾਂ ਆਊਗੀ।
ਆ ਚੱਕ 800 ਰੁਪਿਆ, 800 ਹੋ ਗਿਆ। 8 ਤੇ 4 1200, ਤੈਨੂੰ 2000 ਰੁਪਇਆ ਦੂੰ। ਆ ਚੱਕ 200, ਆ ਚੱਕ 400, ਕਿੰਨਾ ਹੋ ਗਿਆ? 1200।
ਹਾਂ ਸਰਦਾਰਾ।
ਆ ਚੱਕ 1400।
ਹੂੰ।
ਤੇ ਆ ਚੱਕ 1600।
ਹੂੰ।
ਤੇ ਆ ਚੱਕ 1800। ਤੇ ਆ ਚੱਕ ਪੂਰਾ 2000।
ਲੈ ਸਰਦਾਰ।
ਠੀਕ ਹੈ? ਚੁੱਪ ਕਰਕੇ ਸਿੱਧੀ ਚਲੀ ਜਾਈਂ, ਇੱਥੇ ਕਿਸੇ ਦੇ ਘਰੇ ਜਾਣ ਦੀ ਲੋੜ ਨਹੀਂ।
ਠੀਕ। ਸਰਦਾਰ, ਰੱਬ ਨਾ ਤੈਨੂੰ ਬਾਹਲਾ ਹੀ ਬਾਹਲਾ ਦੇਵੇ, ਲੰਬੀ ਉਮਰ ਕਰੇ ਤੇਰੀ।
ਹਾਂ, ਅਰੇ ਆਹ ਲੈ 200 ਰੁਪਿਆ ਬੱਸ ਕਿਰਾਇਆ ਭਰ ਲਈ, ਠੀਕ ਹੈ? ਤੇ ਇਦੋਂ ਬਾਅਦ ਕਿਸੇ ਦੇ ਜਾਈ ਨਾ, ਤੇਰਾ ਹਯਾ ਲਾ ਦੇਣਗੇ, ਤੇਥੋਂ ਨੀਰਾ ਪਵਾਉਣਗੇ, ਤੈਨੂੰ ਆਖਣਗੇ ਗੋਹਾ ਕੂੜਾ ਸਿੱਟ ਸਾਡਾ, 100 ਕੰਮ ਗਣਾਉਣਗੇ ਤੈਨੂੰ, ਕੋਈ ਆਖੂ ਸਾਡੇ ਪੋਚੇ ਲਾ ਕੇ ਜਾ।
ਠੀਕ ਹੈ ਸਰ। ਠੀਕ ਹੈ ਸਰਦਾਰ।
ਹਾਂ, ਸੱਜਣ ਸਿੱਧੀ ਆਪਦੇ ਘਰੇ ਜਾਈ।
ਚੱਲ ਠੀਕ ਹੈ ਸਰਦਾਰ, ਜਿਉਂਦਾ ਵਸਦਾ ਰਹਿ, ਰੱਬ ਨਾ ਤੇਰੀ ਲੰਬੀ ਉਮਰ ਕਰੇ।
ਹਾਂ, ਠੀਕ ਹੈ। ਵਗ ਜਾਵਾਂ, ਦੇਖਦਾ ਕੌਣ ਸੀ।
ਲੈ, ਸਰਦਾਰ ਤੇ ਚੰਗਾ ਸੀ, 2000 ਦੀ ਦਿਹਾੜੀ ਬਣ ਗਈ ਆ। ਕਿੱਥੇ ਸਰਦਾਰ ਦੀਆਂ ਨਾ ਹਜ਼ਾਰ ਲਾ ਦਿੰਦੀਆਂ ਸੀਗੀਆਂ। ਚੱਲ ਨਾਲੇ ਤਾਂ ਕਣਕ ਲੈ ਕੇ ਰੱਖ ਲੂੰਗੀ, ਨਾਲੇ ਨਾ ਖੰਡ ਚਾਹ ਗੁੜ ਨਾ ਲੈ ਕੇ ਰੱਖ ਦੂੰਗੀ। ਜਵਾਕ ਚਾਹ ਤਾਂ ਪੀ ਲੈਣਗੇ, ਮੈਂ ਤਾਂ ਸਾਰਾ ਦਿਨ ਐਂ ਫਿਰਦੀ ਰਹਿੰਦੀ ਹਾਂ ਗਲੀ ਗਲੀ ਭੌਂਕਦੀ। ਚੱਲ ਸੂਟ ਵੀ ਲੈ ਲੂੰਗੀ ਇੱਕ, ਆਹ ਸੂਟ ਕਿੰਨੇ ਮਹੀਨੇ ਪਾਈ ਰੱਖੂੰਗੀ।